NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਨੇੜੇ ਪਿੰਡ ਬੀਹਲੇਵਾਲਾ ਦੀ ਇੱਕ ਨੌਜਵਾਨ ਲੜਕੀ ਪਿੰਡ ਮਾਨੀ ਸਿੰਘ ਵਾਲਾ ਤੋਂ ਕੱਚਾ ਰਸਤਾ ਸਾਦਿਕ ਆ ਰਹੀ ਸੀ ਤਾਂ ਉਸ ਪਾਸੋਂ ਦੋ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੋਂ ਮੋਬਾਈਲ ਦੀ ਖੋਹ ਹੋਈ ਆ। ਪਰਿਵਾਰ ਵੱਲੋਂ ਖੋਹ ਕਰਨ ਵਾਲੇ ਨੌਜਵਾਨਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਥਾਣਾ ਸਾਦਿਕ ਪੁੱਜੇ ਆ। ਇਸ ਸੰਬੰਧੀ ਗੱਲਬਾਤ ਕਰਦਿਆਂ ਨੌ ਨਿਹਾਲ ਸਿੰਘ ਨੇ ਕੀ ਕਿਹਾ ਤੇ ਲੜਕੀ ਨੇ ਕੀ ਕਿਹਾ ਤੇ ਥਾਣਾ ਮੁਖੀ ਇੰਸਪੈਕਟਰ ਮੈਡਮ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਦੀ ਅਹ ਹਰਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਬੀਲੇ ਵਾਲਾ।
ਇੱਥੇ ਤੁਸੀਂ ਥਾਣੇ ਕਿਵੇਂ ਆਏ ਹੋ?
ਥਾਣੇ ਸਰ ਇਸ ਕਰਕੇ ਆਏ ਹਾਂ, ਮੈਂ ਕੱਲ ਸਾਦਿਕ ਤੋਂ ਮਾਨੀ ਵਾਲੇ ਕੱਚੇ ਰਾਹ ਤੇ ਜਾ ਰਹੀ ਸੀ ਤੇ ਮੇਰੇ ਨਾਲ ਦੋ ਮੁੰਡੇ ਹੱਥੋਂ ਪਾਈ ਹੋਏ ਆ। ਦੀਪ ਸਿੰਘ ਵਾਲੇ ਦੇ ਮੁੰਡੇ ਆ, ਨਾਂ ਉਹਨਾਂ ਦਾ ਗੁਲਾਬ ਸਿੰਘ ਆ ਤੇ ਉਹਨਾਂ ਦੇ ਪਿਓ ਦਾ ਨਾਂ ਜਸਵੀਰ ਸਿੰਘ ਆ। ਤੇ ਉਹ ਨ- ਪਹਿਲਾਂ ਵੀ ਉਹਨਾਂ ਤੇ ਕਾਫੀ ਉਹਨਾਂ ਦੇ ਪਰਚੇ ਦਰਜ ਹੋਏ ਹੋਏ ਨੇ ਤੇ ਮੇਰੇ ਨਾਲ ਹੱਥੋਂ ਪਾਈ ਹੋ ਕੇ ਮੇਰੇ ਨਾਲ ਫੋਨ ਖੋਹ ਕੇ ਲੈ ਕੇ ਗਏ ਨੇ। ਉਸ ਤੋਂ ਬਾਅਦ ਮੈਂ ਆ ਕੇ ਥਾਣੇ ਵਿੱਚ ਦਰਖਾਸਤ ਦਿੱਤੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਉਹਨਾਂ ਨੂੰ ਮੈਂ ਕਿਹਾ ਤਾਂ ਇਹ ਕਹਿੰਦੇ ਵੀ ਅੱਗੋਂ ਫੋਨ ਟਰੇਸਿੰਗ ਤੇ ਕਰਾਂਗੇ ਤੇ ਮੇਰੇ ਨਾਲ ਕਾਫੀ ਜ਼ਿਆਦਾ ਹੋਇਆ ਤੇ ਪਰ ਇਹ ਕੁਛ ਵੀ ਕਰ ਨਹੀਂ ਸਕੇ।
ਕੀ ਤੁਹਾਤੋਂ ਖੋਇਆ ਬਲੇ?
ਫੋਨ ਖੋਇਆ ਸਰ।
ਮੋਬਾਈਲ?
ਹਾਂਜੀ।
ਕਦੋਂ ਦੀ ਗੱਲ ਹੈ ਇਹ?
ਤਿੰਨ ਵਜੇ ਦੀ ਗੱਲ ਹੈ ਸਰ, ਕੱਲ੍ਹ।
ਕੱਲ ਸੋਮਵਾਰ?
ਹਾਂਜੀ ਹਾਂਜੀ ਹਾਂਜੀ।
ਸੋਮਵਾਰ ਤਿੰਨ ਵਜੇ ਦੀ।
ਹਾਂਜੀ।
ਕਿਹੜਾ ਪਿੰਡ ਆਪਣਾ?
ਬੀਲੇ ਵਾਲਾ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਫੋਨ ਵਾਪਸ ਕੀਤਾ ਜਾਵੇ ਤੇ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਅੱਜ ਥਾਣੇ ਆਉਣ ਦਾ ਸਾਡਾ ਕਾਰਨ ਇਹ ਹੈ ਕਿ ਕੱਲ ਸ਼ਾਮ ਨੂੰ ਤਿੰਨ ਵਜੇ ਬੀਲੇ ਵਾਲੇ ਤੋਂ ਇੱਕ ਲੜਕੀ ਜਿਹੜੀ ਮਾਨੀ ਵਾਲੇ ਦੇ ਕੱਚੇ ਰਸਤੇ ਸਾਦਿਕ ਵੱਲ ਆ ਰਹੀ ਸੀਗੀ ਤੇ ਰਸਤੇ ਦੇ ਵਿੱਚ ਦੋ ਨੌਜਵਾਨਾਂ ਨੇ ਜਿਹੜਾ ਉਹਦੀ ਖਿੱਚਾ ਧੋਈ ਕੀਤੀ, ਉਹਦੇ ਤੋਂ ਜਿਹੜਾ ਫੋਨ ਜਿਹੜਾ ਉਹ ਖੋਹ ਕੇ ਲੈ ਗਏ ਆ। ਉਹਨਾਂ ਦੇ ਕੋਲੇ ਕਾਪੇ ਵਗੈਰਾ ਸੀਗੇ। ਕੱਲ ਦੀ ਪੁਲਿਸ ਨੂੰ ਕੰਪਲੇਂਟ ਦਿੱਤੀ ਆ ਸਾਦਿਕ ਨੂੰ, ਹਾਲੇ ਤੱਕ ਜਿਹੜਾ ਪੁਲਿਸ ਨੇ ਉਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਪਰਿਵਾਰ ਨੇ ਖੁਦ ਭੱਜਾ ਨੱਠੀ ਕਰਕੇ ਬੰਦਿਆਂ ਦਾ ਪਤਾ ਲਵਾ ਲਿਆ, ਇਹਨਾਂ ਨੂੰ ਸਾਰਾ ਕੁਝ ਦੱਸਤਾ ਕਿ ਦੀਪ ਸਿੰਘ ਵਾਲੇ ਦੇ ਨੌਜਵਾਨ ਆ। ਉਹ ਨੌਜਵਾਨ ਜਿਹੜਾ ਗੁਲਾਬ ਸਿੰਘ ਆ, ਜਿਹੜਾ ਪਿਛਲੇ ਦਿਨੀ ਸਤੱਤਰ ਕਿਲੋ ਹੈਰੋਇਨ ਤੇ ਤਿੰਨ ਜਗਾਨਾਂ ਦੇ ਪਿਸਟਲ ਬਰਾਮਦ ਹੋਏ ਸੀਗੇ ਫਿਰੋਜ਼ਪੁਰ ਸਰਹੱਦ ਤੋਂ, ਤੇ ਉਹਦੇ ਵਿੱਚ ਵੀ ਉਹਦਾ ਨਾਮ ਸ਼ਾਮਲ ਆ। ਪੁਲਿਸ ਪਤਾ ਨਹੀਂ ਕਿਉਂ ਐਡੇ ਵੱਡੇ ਸਮਗਲਰਾਂ ਤੋਂ ਤੇ ਇਸ ਤਰ੍ਹਾਂ ਦੇ ਲੁੱਟਾਂ ਖੋਹਾਂ ਕਰਨ ਵਾਲਿਆਂ ਨਾਲ ਇਹਨਾਂ ਦੀ ਕੀ ਸਾਂਝ ਆ। ਲੱਗਦਾ ਕਿ ਮੋਟੀ ਕਮਾਈ ਜਿਹੜੀ ਪੁਲਿਸ ਨੂੰ ਆ, ਉਹ ਨਸ਼ਾ ਤਸਕਰਾਂ ਤੋਂ, ਚੋਰਾਂ ਤੋਂ, ਠੱਗਾਂ ਤੋਂ ਹੁੰਦੀ ਆ। ਇਸੇ ਕਰਕੇ ਸਾਦਿਕ ਪੁਲਿਸ ਨਹੀਂ ਚਾਹੁੰਦੀਗੀ ਕਿ ਉਹਨਾਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਐਸਐਚਓ ਮੈਡਮ ਨਾਲ ਹੁਣ ਵੀ ਗੱਲਬਾਤ ਹੋਈ ਆ, ਪਰ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਐਸਐਚਓ ਮੈਡਮ ਨੇ ਕੰਮ ਕੀਤਾ। ਹਲੇ ਕਹਿ ਰਹੇ ਕਿ ਅਸੀਂ ਫੋਨ ਟਰੇਸਿੰਗ ਤੇ ਲਾਵਾਂਗੇ, ਪਰਚਾ ਦਰਜ ਕਰਾਂਗੇ, ਉਸ ਤੋਂ ਬਾਅਦ ਜਿਹੜੇ ਬੰਦੇ ਗ੍ਰਿਫਤਾਰ ਕਰਾਂਗੇ। ਜਦੋਂ ਕੱਲ ਦਾ ਐਫ ਆਈ ਆਰ ਕਟਾਉਣ ਵਾਸਤੇ ਦਰਖਾਸਤ ਦਿੱਤੀ ਗਈ ਆ। ਚਾਹੀਦਾ ਤਾਂ ਇਹ ਸੀਗਾ ਕਿ ਕੱਲ ਹੀ ਜਦੋਂ ਬੰਦਿਆਂ ਬਾਰੇ ਦੱਸ ਦਿੱਤਾ ਕਿ ਦੀਪ ਸਿੰਘ ਵਾਲੇ ਦੇ ਉਹ ਨੌਜਵਾਨ ਆ, ਤੇ ਉਸੇ ਵਕਤ ਜਾ ਕੇ ਉਹਨਾਂ ਤੇ ਰੇਡ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਵੀ ਉਹ ਕਿਸੇ ਹੋਰ ਵੀ ਘਟਨਾ ਨੂੰ ਅੰਜਾਮ ਨਾ ਦੇ ਸਕਣ। ਇਸ ਤਰ੍ਹਾਂ ਜਿਵੇਂ ਪੁਲਿਸ ਨੇ ਖੁੱਲੀ ਛੁੱਟੀ ਦਿੱਤੀ ਹੋਈ ਆ ਉਹਨਾਂ ਲੁਟੇਰਿਆਂ ਨੂੰ, ਉਹ ਕੱਲ ਨੂੰ ਕਿਸੇ ਦਾ ਹੋਰ ਵੀ ਜਾਨੀ ਮਾਲੀ ਨੁਕਸਾਨ ਕਰਨਗੇ ਤੇ ਇਹਦੀ ਜ਼ਿੰਮੇਵਾਰ ਜਿਹੜੀ ਸਾਦਿਕ ਪੁਲਿਸ ਹੋਊਗੀ। ਅਸੀਂ ਅੱਜ ਸ਼ਾਮ ਤੱਕ ਦਾ ਜਿਹੜਾ ਸਮਾਂ ਸਾਦਿਕ ਪੁਲਿਸ ਨੂੰ ਦੇ ਰਹੇ ਹਾਂ, ਜੇ ਸ਼ਾਮ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ ਤੇ ਕੱਲ ਥਾਣੇ ਦਾ ਜਿਹੜਾ ਉਹ ਘਿਰਾਓ ਆ ਉਹ ਕੀਤਾ ਜਾਊ।
ਇੱਕ ਲੜਕੀ ਦਾ ਮੋਬਾਈਲ ਖੋਇਆ ਸੀ, ਉਸ ਸੰਬੰਧੀ ਕਾਰਵਾਈ ਕੀ ਹੋ ਰਹੀ ਹੈ ਜੀ?
ਹਾਂਜੀ, ਇਸ ਸੰਬੰਧੀ ਸਾਨੂੰ ਕੱਲ ਸ਼ਾਮੀ ਦਰਖਾਸਤ ਮਿਲੀ ਹੈ ਜੀ, ਤਾਂ ਅਸੀਂ ਥਾਣੇਦਾਰ ਨੂੰ ਮਾਰਕ ਕੀਤੀ ਹੈ। ਅੱਜ ਉਹ ਰੇਡ ਤੇ ਗਏ ਨੇ ਤੇ ਇਸ ਸੰਬੰਧੀ ਜਲਦੀ ਮਸਲਾ ਹੱਲ ਕੀਤਾ ਜਾਵੇਗਾ।